ਹਾਂਜੀ, ਕਿਵੇਂ ਹੋ ਸਭ? I hope ਕਿ ਸਭ ਠੀਕ ਹੀ ਹੋਵੋਗੇ। ਅੱਜ ਜੀ ਤੁਹਾਨੂੰ ਆਪਾਂ ਇੱਕ ਬਹੁਤ ਹੀ ਲਾਜਵਾਬ ਮਠਿਆਈ ਬਣਾ ਕੇ ਦਿਖਾਵਾਂਗੇ, ਜੋ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਦੇਖਣ ਦੇ ਵਿੱਚ ਤਾਂ ਇਹ ਲੱਗਦੀ ਆ ਅੱਖਾਂ ਨੂੰ ਵੀ ਹਾਂ ਇਹ ਟੇਸਟੀ ਹੋਊਗੀ, ਤੇ ਖਾਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ ਜੀ। ਇਹਦੇ ਲਈ ਆਪਾਂ ਇਹ ਬਣਾਵਾਂਗੇ ਆਪਾਂ ਸੂਜੀ ਤੋਂ। ਇਹਦੇ ਲਈ ਆਪਾਂ ਜੋ ਤੁਹਾਨੂੰ ਦੱਸਿਆਗਾ ਵੀ ਜਿੰਨੀਆਂ ਜਿੰਨੀਆਂ ਚੀਜ਼ਾਂ ਉਨੀਆਂ ਉਨੀਆਂ ਲੈਣੀਆਂ ਨੇ ਤੁਸੀਂ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਲੈਣਾਗਾ ਜੀ। ਸਭ ਤੋਂ ਪਹਿਲਾਂ ਵੀ ਇੱਕ ਪੇਸਟ ਜਿਹਾ ਬਣਾ ਲਿਓ ਮਿਕਸੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਲਵਾਂਗੇ ਸੂਜੀ। ਇਹ ਸੂਜੀ ਦੀ ਜੀ ਤੁਸੀਂ ਇੱਕ ਕੌਲੀ ਲੈ ਸਕਦੇ ਹੋ, ਬਾਕੀ ਜਿਵੇਂ ਆਪਾਂ ਤੁਹਾਨੂੰ ਹਾਫ ਹਾਫ ਦੱਸਿਆ, ਇਹਦੀ ਤੁਸੀਂ ਇੱਕ ਕੌਲੀ ਲੈ ਸਕਦੇ ਹੋ। ਤੇ ਆਪਾਂ ਇਹਨੂੰ ਛੇ ਤੋਂ ਸੱਤ ਮਿੰਟ ਲਈ ਭੁੰਨਣਾਗਾ ਜੀ ਤੁਸੀਂ ਸੂਜੀ ਨੂੰ ਪਹਿਲਾਂ ਵੀ ਹਲਕੀ ਹਲਕੀ ਜਿਹੀ ਆਂਚ ਤੇ ਵੀ ਇਹਨੂੰ ਭੁੰਨ ਲੈਣਾ। ਉਸ ਤੋਂ ਬਾਅਦ ਜੋ ਆਪਾਂ ਪੇਸਟ ਬਣਾਇਆ ਸੀ ਮਿਕਸੀ ਦੇ ਵਿੱਚ, ਤੇ ਉਹ ਇਹਦੇ ਵਿੱਚ ਪਾ ਲੈਣਾਗਾ ਤੁਸੀਂ ਨੇ। ਤੇ ਇਹਨੂੰ ਪਾਉਣ ਤੋਂ ਬਾਅਦ ਵੀ ਜਦੋਂ ਦੋ ਤਿੰਨ ਕੁ ਮਿੰਟ ਹੋ ਗਏ ਵੀ ਹਾਂ ਪਕਾਉਂਦਿਆਂ ਨੂੰ ਤੁਸੀਂ, ਉਸ ਤੋਂ ਬਾਅਦ ਨਾ ਤੁਸੀਂ ਦੁੱਧ ਲੈਣਾਗਾ, ਵੀ ਚਾਹੇ ਉਬਾਲੀ ਦਿੱਤੀ ਹੋਵੇ ਦੁੱਧ ਦੀ, ਵੈਸੇ ਚਾਹੇ ਠੰਡਾ ਹੋਵੇ ਵੀ ਉਹ ਕੋਈ ਗੱਲ ਨਹੀਂ, ਵੀ ਕਿਵੇਂ ਦਾ ਵੀ ਹੋਵੇ। ਇੱਕ ਕੌਲੀ ਦੁੱਧ ਦੀ ਪਾਉਣੀ ਹੈ ਜੀ ਬਸ ਆਪਾਂ। ਜੋ ਦੁੱਧ ਦੇ ਨਾਲ ਆ ਨਾ ਉਹ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜੂਗਾ। ਬਾਕੀ ਆਪਾਂ ਤੁਹਾਨੂੰ ਸਭ ਕੁਝ ਦੱਸਿਆ ਹੋਇਆ ਵੀ ਕਿਵੇਂ ਕੀ ਕੀ ਪਾਉਣਾਗਾ ਜੀ। ਤੇ ਉਸ ਤੋਂ ਬਾਅਦ ਆਹ ਦੇਖੋ ਜੀ, ਆਪਾਂ ਇਹਦੇ ਵਿੱਚੋਂ ਫੂਡ ਵੀ ਉਹ ਕੀਤਾਗਾ, ਐਡ ਕੀਤਾਗਾ ਜੀ। ਤੇ ਇਸ ਤੋਂ ਬਾਅਦ ਜੀ ਆਪਾਂ ਆ ਗਿਆ ਸੁੱਕਾ ਦੁੱਧ। ਜੋ ਸੁੱਕਾ ਦੁੱਧ ਪਾਉਣ ਦੇ ਨਾਲ ਨਾ ਇਹਦਾ ਟੇਸਟ ਹੁੰਦਾ ਜੀ ਉਹ ਵੀ ਜ਼ਿਆਦਾ ਵਧੀਆ ਵੱਧ ਜਾਂਦਾ। ਜੇ ਤੁਹਾਡੇ ਕੋਲੇ ਹੈ ਨਹੀਂਗਾ ਤਾਂ ਤੁਸੀਂ ਨਹੀਂ ਵੀ ਪਾ ਨਹੀਂ ਪਾਉਣਾ ਤਾਂ ਨਾ ਪਾਇਓ, ਕੋਈ ਗੱਲ ਨਹੀਂ, ਲੇਕਿਨ ਦੇਸੀ ਘਿਓ ਦਾ ਚਮਚਾ ਪਾ ਲਿਓ ਜੀ ਵਿੱਚ। ਇਹਦੇ ਨਾਲ ਨਾ ਵੀ ਟੇਸਟ ਦੇਸੀ ਘਿਓ ਦੇ ਨਾਲ ਕੋਈ ਵੀ ਮਠਾਈ ਆ ਉਹਦਾ ਟੇਸਟ ਵਧੀਆ ਹੋ ਜਾਂਦਾ। ਬਾਕੀ ਜੇ ਤੁਹਾਡੇ ਕੋਲੇ ਕੋਈ ਚੀਜ਼ ਹੈ ਨਹੀਂਗੀ ਤਾਂ ਵਿੱਚ ਚਾਹੇ ਨਾ ਪਾਇਓ, ਸਕਿੱਪ ਵੀ ਹੋ ਸਕਦੀ ਹੈਗੀ। ਤੇ ਜਿਵੇਂ ਆਪਾਂ ਪਾਇਆ ਸੀਗਾ, ਆਹ ਦੇਖੋ ਜੀ, ਇਸ ਤੋਂ ਬਾਅਦ ਆਪਣੀ ਇਹ ਮਠਿਆਈ ਬਣ ਗਈ ਆ। ਤੇ ਆਪਾਂ ਬਣਾਉਣ ਤੋਂ ਬਾਅਦ ਗੈਸ ਤੋਂ ਲਾਹੀ, ਲਗਭਗ ਦਸ ਵੀਹ ਮਿੰਟਾਂ ਬਾਅਦ ਜੇ ਠੰਡੀ ਹੋ ਗਈ ਤਾਂ ਆਪਾਂ ਐਵੇਂ ਪੇੜੇ ਜਿਹੇ ਬਣਾਉਣ ਲੱਗ ਗਏ। ਇਹ ਆਪਣੇ ਮਨ ਚਾਹੇ ਤੁਸੀਂ ਬਣਾ ਸਕਦੇ ਹੋਗੇ ਜੀ, ਲੱਡੂ ਵੀ ਬਣਾ ਸਕਦੇ ਹੋਗੇ ਗੋਲ, ਪੇੜਿਆਂ ਦੀ ਸ਼ੇਪ ਵੀ ਦੇ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇ ਇਹ ਤੁਸੀਂ ਉਵੇਂ ਬਣਾ ਸਕਦੇ ਹੋਗੇ ਜੀ ਮਠਿਆਈ। ਵੈਸੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਾਜਵਾਬ ਬਣੀ ਦੀ ਜੀ, ਸਾਡੇ ਫੈਮਿਲੀ ਦੇ ਵਿੱਚ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਈ ਇਹ। ਤੇ ਸਭ ਉਹੀ ਗੱਲ ਕਹਿੰਦੇ ਵੱਧ ਬਣਾਉਣੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਬਾਅਦ ਚ ਬਣਾ ਲਾਂਗੇ ਕਦੇ। ਤੁਸੀਂ ਵੀ ਬਣਾ ਕੇ ਦੇਖਿਓ ਜੀ, ਖਾਣ ਦੇ ਵਿੱਚ ਬਹੁਤ ਜ਼ਿਆਦਾ ਲਾਜਵਾਬ ਬਣਦੀ ਹੈਗੀ ਇਹ। ਬੱਚਿਆਂ ਨੂੰ ਵੀ, ਬਲਕਿ ਮੈਨੂੰ ਇਹ ਸੀ ਵੀ ਬੱਚਿਆਂ ਨੇ ਮਿੱਠਾ ਨਹੀਂ ਖਾਣਾ, ਬਲਕਿ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਇਹ। ਆਹ ਦੇਖੋ ਜੀ, ਵੈਸੇ ਇਹ ਦੇਖਣ ਦੇ ਵਿੱਚ ਵੀ ਕਿੰਨੀ ਸੋਹਣੀ ਲੱਗਦੀ ਪਈ ਹੈਗੀ। ਵੈਸੇ ਬਣ ਵੀ ਬਹੁਤ ਛੇਤੀ ਗਈ ਜੀ ਇਹ, ਲਗਭਗ ਮੈਨੂੰ ਐਂ ਲੱਗਦਾ ਵੀ ਦਸ ਕੁ ਮਿੰਟ ਮਸਾਂ ਲੱਗੇ ਸੀਗੇ, ਵੀ ਜਲਦੀ ਬਣ ਗਈ ਸੀਗੀ ਵਧੀਆ। ਬਾਕੀ ਆਪਣੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਦੱਸਿਓ ਬਾਈ ਕਮੈਂਟਾਂ ਦੇ ਵਿੱਚ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਆਪਣਾ। ਧੰਨਵਾਦ ਜੀ।